ਆਹ ਲਓ ਜੀ, ਪਿੰਡ ਦਾ ਨਾਹਰ, ਚੀਮੇ ਬਾਠਾਂ ਦਾ ਨਾਹਰ ਜੀ। ਆਹ ਲਓ, ਪਿੰਡ ਦਾ ਨਾਹਰ।
ਪਿੰਡ ਚੀਮਾ ਬਾਠ ਦੇ ਜੀ, ਮੈਂ ਗੁਰਦੇਵ ਸਿੰਘ। ਆ ਦੇਖੋ ਜੀ, ਮੀਂਹ ਇੱਕ ਦਿਨ ਪਿਆ ਜੀ ਤੇ ਸਾਡੇ ਘਰ ਦੇ ਹਾਲਾਤ, ਸਾਡੇ ਫਰਨੀਚਰ, ਲੱਖਾਂ ਰੁਪਏ ਦਾ ਸਮਾਨ ਜਿਹੜਾ ਸਾਡਾ ਗਲ ਗਿਆ ਜੀ ਅੰਦਰ। ਅਜੇ ਫੇਰ ਪਤਾ ਨਹੀਂ ਕਿੰਨੇ ਦਿਨ ਮੀਂਹ ਪਵੇ। ਸਾਡੀ ਪੰਚਾਇਤ ਨੂੰ ਤੇ ਸਰਕਾਰ ਨੂੰ ਇਹੀ ਮੰਗ ਆ ਜੀ, ਚਲੋ ਕੁਦਰਤ ਅੱਗੇ ਜ਼ੋਰ ਤੇ ਕਿਸੇ ਦਾ ਨਹੀਂ, ਪਰ ਜਿਹੜਾ ਘੱਟੋ ਘੱਟ ਪਿੰਡ ਦਾ ਪਾਣੀ ਆ, ਉਹਦੀ ਜਿਹੜੀ ਵੰਡ ਆ, ਉਹ ਸਹੀ ਤਰੀਕੇ ਨਾਲ ਕਰ ਦਿਓ। ਸਾਡੇ ਕੋਲ ਜਿਹੜਾ ਛੱਪੜ ਹੈ ਜੀ, ਉਹ ਬਹੁਤ ਛੋਟਾ ਆ ਤੇ ਇਸ ਕਰਕੇ ਉਹ ਛੱਪੜ ਤੇ ਥੋੜ੍ਹਾ ਜਿਹਾ ਮੀਂਹ ਪੈਣ ਕਰਕੇ ਭਰ ਜਾਣ ਨਾਲ ਸਾਡੇ ਘਰਾਂ ਤੱਕ ਪਾਣੀ ਚਲੇ ਜਾਂਦਾ। ਹੁਣ ਆਪ ਹੀ ਦੇਖ ਲਓ ਜੀ, ਇਹ ਕਿੰਨੇ ਦਿਨਾਂ ਬਾਅਦ ਸੁੱਕੇਗਾ ਤੇ ਅਸੀਂ ਕਿੰਨੇ ਦਿਨ ਬਾਹਰ ਖੜੇ ਰਵਾਂਗੇ ਜੀ ਘਰ ਤੋਂ।